ਤੁਸੀਂ ਦੇਖ ਰਹੇ ਹੋ Ajit ਟੀਵੀ ਤੇ ਮੈਂ ਹਾਂ ਨਾਇਬ ਸਿੰਘ ਸਿੱਧੂ। ਪਿਛਲੇ ਦਿਨੀ ਬਠਿੰਡਾ ਜ਼ਿਲ੍ਹੇ ਦੇ ਪਿੰਡ ਜੀਂਦਾ ਵਿਖੇ ਜਿਹੜੇ ਦੋ ਬਲਾਸਟ ਹੋਏ ਸੀ, ਜਿਸ ਵਿੱਚ ਪਿਓ ਪੁੱਤਰ ਗੰਭੀਰ ਜ਼ਖਮੀ ਹੋ ਗਏ ਸੀ, ਜਿਨ੍ਹਾਂ ਨੂੰ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਸੀਗਾ ਅਤੇ ਜਿਹੜੇ ਉਸ ਤੋਂ ਦੀਆਂ ਟੀਮਾਂ ਆਈਆਂ ਗੀਆਂ, ਉਹ ਵੀ ਸਰਚ ਕਰ ਰਹੀਆਂ ਗੀਆਂ ਤੇ ਪਰ ਕੱਲ੍ਹ ਦੋ ਛੋਟੇ ਛੋਟੇ ਦੱਸੇ ਜਾ ਰਹੇ ਬਲਾਸਟ ਹੋਇਆ ਗੇ, ਜਿਸ ਨੂੰ ਲੈ ਕੇ ਹੋਰ ਵੀ ਸਹਿਮ ਪਾਇਆ ਜਾ ਰਿਹਾ। ਇਸ ਨੂੰ ਲੈ ਕੇ ਅਸੀਂ ਗੱਲਬਾਤ ਕਰ ਦਿਆਂਗੇ। ਸਾਡੇ ਨਾਲ ਜੁੜਿਆ ਗਏ ਐਸਐਸਪੀ ਮੈਡਮ ਅਮਨੀਤ ਕੌਂਡਲ ਜੀ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਇਹ ਜੀਂਦਾ ਵਿਖੇ ਕੀ ਸਥਿਤੀ ਹੈ ਜੀ? ਕੱਲ੍ਹ ਵੀ ਦੱਸਿਆ ਜਾ ਰਿਹਾ ਵੀ ਦੋ ਵਿਸਫੋਟ ਹੋਏ ਛੋਟੇ ਛੋਟੇ।
ਕੱਲ੍ਹ ਜੀ ਜਿਹੜਾ ਸਾਡੀ ਬੰਬ ਡਿਸਪੋਜ਼ਲ ਟੀਮ ਉੱਥੇ ਪਿਛਲੇ 3-4 ਦਿਨਾਂ ਤੋਂ, ਜਦੋਂ ਦਾ ਇਹ ਹਾਦਸਾ ਸਾਡੇ ਨੋਟਿਸ 'ਚ ਆਇਆ, ਲੱਗੀਆਂ ਹੋਈਆਂ, ਉਸ ਘਰ ਨੂੰ ਸਾਰਾ ਚੈੱਕ ਕਰ ਰਿਹਾ। ਜਿੱਥੋਂ ਵੀ ਸਾਨੂੰ ਕੋਈ ਵੀ ਸੈਂਪਲ ਮਿਲਦਾ, ਉਹ ਟੀਮ ਕਲੈਕਟ ਕਰਦੀ ਹੈ। ਬਟ ਕਿਉਂਕਿ ਉੱਥੇ ਮਟੀਰੀਅਲ ਇੰਨਾ, ਸਮੱਗਰੀ ਇੰਨੀ ਐਕਸਪਲੋਸਿਵ ਹੈ, ਇਸ ਕਰਕੇ ਜਦੋਂ ਵੀ ਉਹ ਕੁਝ ਕਰ ਰਹੇ ਹੁੰਦੇ ਕਲੈਕਟ, ਤਾਂ ਵਿੱਚ ਵਿਚਾਲੇ ਕੁਛ ਨਾ ਕੁਛ ਧਮਾਕੇ ਦੀ ਆਵਾਜ਼ ਉਹਨਾਂ ਨੂੰ ਮਿਲਦੀ ਹੈ। ਬਟ ਅਸੀਂ ਉਹ ਏਰੀਆ ਆਲਰੇਡੀ ਪੂਰਾ ਕਲੀਅਰ ਰੱਖਿਆ ਹੋਇਆ, ਪਬਲਿਕ ਨੂੰ ਦੱਸਿਆ ਹੋਇਆ ਵੀ ਇੱਥੇ ਬੜਾ ਹਾਈਲੀ ਇਨਫਲੇਮੇਬਲ ਸਮਾਨ ਹੈ। ਇਸ ਕਰਕੇ ਕੱਲ੍ਹ ਜ਼ਰੂਰ ਆਵਾਜ਼ ਆਈ ਹੈ, ਬਟ ਅੱਜ ਵੀ ਸਾਡੀ ਟੀਮਾਂ ਲੱਗੀਆਂ, ਕਿਉਂਕਿ ਸਾਨੂੰ ਬੰਬ ਡਿਸਪੋਜ਼ਲ ਟੀਮ ਵੱਲੋਂ ਹਲੇ ਵੀ ਕਲੀਅਰੈਂਸ ਨਹੀਂ ਮਿਲੀ ਕਿ ਉਹ ਘਰ ਹੁਣ ਸੈਨੀਟਾਈਜ਼ ਹੈ ਤੇ ਹੁਣ ਉੱਥੇ ਪਬਲਿਕ ਉਹ ਘਰ ਦੇ ਵਾਪਸ ਆ ਸਕਦੇ। ਤਾਂ ਇਸੇ ਤਹਿਤ ਹੀ ਇਹ ਕੰਮ ਹਲੇ ਜਾਰੀ ਹੈ ਜੀ।
ਨਹੀਂ, ਜਦ ਵਿਸਫੋਟ ਹੋਇਆ ਸੀਗਾ ਉਦੋਂ ਜਿਹੜਾ ਇਲਾਕਾ ਸੀ ਕਾਫੀ ਸਹਿਮਿਆ ਹੋਇਆ ਸੀਗਾ ਜੀ, ਵੀ ਕਿਤੇ ਹੋਰ ਵੀ ਖਤਰਨਾਕ ਨਾ ਹੋਵੇ। ਹੁਣ ਕਿਸ ਤਰ੍ਹਾਂ ਦੇ ਹਾਲਾਤ ਹੈ ਜੀ?
ਦੇਖੋ ਜੀ, ਆਬਵੀਅਸਲੀ ਆਮ ਉਹ ਇੱਕ ਇਹ ਘਟਨਾ ਹੀ ਬੜੀ ਯੂਨੀਕ ਟਾਈਪ ਦੀ ਹੋਈ ਹੈ ਤੇ ਲੋਕਾਂ ਨੂੰ ਤਾਂ, ਆਸ-ਪਾਸ ਦੇ ਲੋਕਾਂ ਨੂੰ ਪਹਿਲਾਂ ਹੀ ਵਿਸ਼ਵਾਸ ਨਹੀਂ ਹੋ ਰਿਹਾ ਵੀ ਇਸ ਘਰ 'ਚ ਇੱਦਾਂ ਦਾ ਵੀ ਮੁੰਡੇ ਦੇ ਦਿਮਾਗ 'ਚ ਚੱਲ ਰਿਹਾ ਸੀ। ਸੋ ਜਦੋਂ ਵੀ ਆਵਾਜ਼ ਆਉਂਦੀ ਹੈ ਤੇ ਡਰ ਤਾਂ ਹੁੰਦਾ ਹੀ ਹੈ ਪਬਲਿਕ ਨੂੰ, ਬਟ ਅਸੀਂ ਉਹਨਾਂ ਨੂੰ ਇਹੀ ਦੱਸਣਾ ਚਾਹੁੰਦੇ ਕਿ ਸਾਡੀ ਟੀਮਸ ਬੜੀ ਐਕਸਪਰਟ ਪ੍ਰੋਫੈਸ਼ਨਲਸ ਹੈਗੀਆਂ, ਉਹ ਬਹੁਤ ਹੀ ਧਿਆਨ ਨਾਲ ਔਰ ਤਾਂ ਹੀ ਸਲੋ ਕੰਮ ਚੱਲ ਰਿਹਾ because they are being careful ਕਿ ਕੋਈ ਵੱਡਾ ਨੁਕਸਾਨ ਨਾ ਹੋ ਜਾਏ। ਇਸ ਕਰਕੇ ਜਦੋਂ ਤੱਕ ਉਹ ਕੰਮ ਕਰ ਰਹੇ ਤਾਂ ਸਾਨੂੰ ਅਪੀਲ ਹੀ ਹੈ ਜੀਂਦਾ ਦੇ ਵਾਸੀਆਂ ਨੂੰ ਵੀ ਸਾਡੇ ਨਾਲ ਕੋਆਪਰੇਟ ਕਰੋ ਔਰ ਉੱਥੇ ਨੇੜੇ ਤੇੜੇ ਨਾ ਜਾਣ ਜਦੋਂ ਤੱਕ ਸਾਡੀ do not cross ਦਾ ਉੱਥੇ ਲੱਗਿਆ ਹੋਇਆ।
ਹੁਣ ਜਿਹੜੇ ਜਾਂਚ ਵਾਸਤੇ ਹੋਰ ਵੀ ਕੋਈ ਟੀਮਾਂ ਬਾਹਰੋਂ ਵੀ ਮੰਗਾਈਆਂ ਗਈਆਂ ਜੀ?
ਜੀ, ਸਾਡੀ ਜਿਹੜੀ Punjab ਦੀ ਕਾਊਂਟਰ ਇੰਟੈਲੀਜੈਂਸ ਹੈ, ਉਹ ਲੱਗੀ ਹੋਈ ਹੈ ਤੇ ਆਈਬੀ ਦੇ ਅਫਸਰ ਤੁਸੀਂ ਦੇਖੇ ਹੋਣੇ, ਉਹ ਵੀ ਆਏ ਸੀਗੇ ਤੇ ਜਿਹੜੀ ਵੀ ਏਜੰਸੀਜ਼ ਉੱਥੇ ਆ ਰਹੀਆਂ, ਅਸੀਂ ਉਹਨਾਂ ਨੂੰ ਪੂਰਾ ਕੋਆਪਰੇਟ ਕਰਕੇ ਦਿਖਾ ਰਹੇ ਹਾਂ। ਕਠੂਆ ਤੋਂ ਇੱਕ ਡੀਐਸਪੀ ਸਾਹਿਬ ਆਏ ਸੀਗੇ, ਕਿਉਂਕਿ ਉਹਦੇ ਫੋਨ 'ਚ ਜਿਹੜੀ ਇੱਕ ਟਿਕਟ ਮਿਲੀ ਸੀਗੀ, ਜਸਟ ਟੂ ਚੈੱਕ that, ਔਰ ਐਨਆਈਏ ਦੇ ਵੀ ਅਫਸਰ ਆ ਚੁੱਕੇ ਆ।
ਹੁਣ ਜਿਹੜੇ ਕੈਮੀਕਲ ਮੰਗਾਇਆ ਗਿਆ ਸੀ, ਕਹਿੰਦੇ ਜੀ ਬਹੁਤ ਖਤਰਨਾਕ ਸੀਗਾ ਜੀ, ਇਹ ਕਿਸ ਤਰ੍ਹਾਂ ਮੰਗਾਇਆ ਸੀ, ਕਿੱਥੋਂ ਮੰਗਾਈ ਜਾਂਦੇ ਸੀਗੇ ਜੀ?
ਹੁਣ ਤੱਕ ਦੀ ਤਫਤੀਸ਼ 'ਚ ਤਾਂ ਜੀ ਇਹਦੇ ਫੋਨ ਤੋਂ ਹੀ ਪਤਾ ਲੱਗਿਆ ਕਿ ਆਨਲਾਈਨ ਪਰਚੇਜ਼ ਕਰ ਰਿਹਾ ਸੀ। ਬਾਕੀ ਹਲੇ ਸਾਡੀ ਇਨਵੈਸਟੀਗੇਸ਼ਨ 'ਚ ਜੋ ਵੀ ਕਲੀਅਰ ਹੁੰਦਾ ਤੁਹਾਨੂੰ ਦੱਸ ਦਾਂਗੇ। ਹਲੇ ਤੱਕ ਤਾਂ ਆਨਲਾਈਨ ਹੀ ਪਤਾ ਲੱਗਿਆ।
ਇਹ ਵੀ ਲੋਕ ਕਹਿ ਰਹੇ ਕਿ ਵੀ ਡਾਰਕ ਵੈਬ ਤੋਂ ਰਾਹੀਂ ਵੀ ਇਹ ਕੰਮ ਕਰਦਾ ਸੀਗਾ।
ਕੁਛ ਕੁਛ ਤਾਂ ਜੀ ਇਹ ਦੇਖ ਰਿਹਾ ਸੀ, ਕਿਉਂਕਿ ਇਸ ਤਰ੍ਹਾਂ ਦੀ ਚੀਜ਼ਾਂ ਇੰਨੀ ਈਜ਼ੀਲੀ ਤਾਂ ਅਵੇਲੇਬਲ ਨਹੀਂ ਹੋਣੀ ਚਾਹੀਦੀਆਂ। ਬਾਕੀ ਇੱਕ ਵਾਰੀ ਸਾਡਾ ਇਹ ਸਾਰਾ ਫੋਰੈਂਸਿਕਸ 'ਚ ਕਲੀਅਰ ਹੋ ਜਾਏ, ਫਿਰ ਹੀ ਦੱਸ ਸਕਦੇ ਤੁਹਾਨੂੰ।
ਕਿਸੇ ਹੋਰ ਜਥੇਬੰਦੀਆਂ, ਜਿਵੇਂ ਕੋਈ ਗਲਤ ਅਨਸਰ ਹੁੰਦੇ ਆ, ਉਹਨਾਂ ਨਾਲ ਤਾਂ ਨਹੀਂ ਕੋਈ ਟੱਚ ਸੀਗਾ ਜੀ?
ਦੇਖੋ ਜੀ, ਵੀਡੀਓਜ਼ ਤਾਂ ਇਹ ਦੇਖ ਹੀ ਰਿਹਾ ਸੀ ਉਸ ਤਰ੍ਹਾਂ ਦੀ, ਬਟ ਹੁਣ ਤੱਕ ਇਹਦਾ ਕੋਈ ਮਤਲਬ ਫਿਜ਼ੀਕਲ ਟੱਚ ਜਾਂ ਕੋਈ ਰੀਅਲ ਇੰਟਰਫੇਸ ਹਾਲੇ ਤੱਕ ਸਾਹਮਣੇ ਨਹੀਂ ਆਇਆ। ਬਟ ਯੈਸ, ਇਹ ਗਰਮ ਖਿਆਲੀ ਜੋ ਐਕਸਟ੍ਰੀਮਿਸਟ ਆਈਡੀਓਲੋਜੀ ਹੁੰਦੀ ਹੈ ਇਸਲਾਮਿਕ, ਉਹ ਜ਼ਰੂਰ ਦੇਖ ਰਿਹਾ ਸੀ।
ਹੁਣ ਜੇਕਰ ਪਰਿਵਾਰ 'ਚ ਸੀਗੇ, ਜੇ ਬੱਚਾ ਸੀਗਾ, ਮਾਂ-ਬਾਪ ਸੀਗਾ ਜੀ, ਉਹਨਾਂ ਨੂੰ ਇਸ ਬਾਰੇ ਜਾਣਕਾਰੀ ਸੀ ਜਾਂ ਇਹਨਾਂ ਨਾਲ ਕੋਈ ਕਿਸ ਤਰ੍ਹਾਂ ਦੇ ਰਿਲੇਸ਼ਨ ਸੀਗੇ ਜੀ?
ਜਿੰਨਾ ਅਸੀਂ ਇਹਨਾਂ ਨਾਲ, ਫੈਮਿਲੀ ਨਾਲ ਜਾਂ ਆਸ ਪੜੋਸੀ ਪਿੰਡ ਵਾਲਿਆਂ ਨਾਲ ਗੱਲ ਕੀਤੀ ਹੈ, ਲੱਗ ਨਹੀਂ ਰਿਹਾ ਕਿ ਇਹ ਨਾ ਤਾਂ ਉਹਨਾਂ ਦੀ ਇਸ ਤਰ੍ਹਾਂ ਦੀ ਇੰਟੈਲੈਕਚੁਅਲ ਲੱਗ ਰਹੀ ਹੈ। ਫਾਦਰ ਨੇ ਇਹ ਦੱਸਿਆ ਕਿ ਬਿਲਕੁਲ ਘੱਟ ਹੀ ਬੋਲਦਾ ਸੀ, ਉਹਦੀ ਦਾਦੀ ਜਾਂ ਫਿਰ ਸਰਪੰਚ ਨੇ ਪਿੰਡ ਦੇ ਕਿ ਬਹੁਤ ਚੁੱਪਚਾਪ ਰਹਿੰਦਾ ਸੀ। ਅਸੀਂ ਉਹਦੇ ਸਕੂਲ 'ਚ ਵੀ ਜਾ ਕੇ ਗੱਲਬਾਤ ਕੀਤੀ ਤੇ ਟੀਚਰਸ ਨੇ ਵੀ ਇਹੀ ਕਿਹਾ ਕਿ ਬੜਾ ਇੰਟਰੋਵਰਟ ਸੀਗਾ, ਬਟ ਰੈਗੂਲਰਲੀ ਸਕੂਲ ਜਾਂਦਾ ਸੀਗਾ, ਪੜ੍ਹਾਈ 'ਚ ਵੀ ਠੀਕ ਸੀ, ਬਟ ਉਹਨਾਂ ਨੂੰ ਸ਼ਾਇਦ ਨਹੀਂ ਪਤਾ ਸੀ ਜੋ ਹੁਣ ਤੱਕ ਲੱਗਿਆ ਵੀ ਇਹ ਇਸ ਤਰ੍ਹਾਂ ਦੇ ਵੀਡੀਓਜ਼ ਦੇਖ ਰਿਹਾ ਜਾਂ ਇਹਦੇ ਮਨ 'ਚ ਇਹ ਸਭ ਚੱਲ ਰਿਹਾ। ਬਟ ਯੈਸ, ਸਾਨੂੰ ਇਹ ਵੀ ਪਤਾ ਲੱਗਿਆ ਕਿ ਇਹਦੀ ਕੁਝ ਸਾਲ ਪਹਿਲਾਂ ਪੀਜੀਆਈ ਤੋਂ ਇਹਦੀ ਇਲਾਜ ਚੱਲ ਰਿਹਾ ਸੀ, ਜਿਹਦੇ 'ਚ ਕਲੀਅਰਲੀ ਲਿਖਿਆ ਸੀ ਵੀ ਇਹਨੂੰ ਕਦੇ ਇਕੱਲਾ ਨਾ ਛੱਡੋ ਜਾਂ ਕੋਈ ਸ਼ਾਰਪ ਆਬਜੈਕਟ ਇਹਦੇ ਕੋਲ ਨਾ ਰੱਖੋ।
ਹੁਣ ਜਿਹੜੇ ਬੱਚੇ ਦੇ ਤੇ ਜਾਂ ਬਾਪ ਦੇ ਕੀ ਹਾਲਾਤ ਹੈਗੇ ਜੀ ਜਿਹੜਾ ਹਸਪਤਾਲ 'ਚ?
ਜੋ ਲੜਕਾ ਜੀ ਗੁਰਪ੍ਰੀਤ ਸਿੰਘ, ਉਹਦੇ ਸੱਟਾਂ ਤਾਂ ਕਾਫੀ ਸੀਗੀਆਂ, ਉਹਦਾ ਹੱਥ ਐਂਪਿਊਟੇਟ ਕੱਟ ਦਿੱਤਾ ਗਿਆ ਹੈ ਏਮਸ 'ਚ, ਤੇ ਬਾਕੀ ਉਹਦੇ I think ਲੱਤ 'ਚ ਵੀ ਸੱਟ ਹੈ ਤੇ ਫੇਸ 'ਤੇ ਤਾਂ ਪਤਾ ਹੀ ਹੈ ਤੁਹਾਨੂੰ ਜਿਹੜੇ ਬਰਨ ਮਾਰਕਸ ਹੈ। ਔਰ ਉਹਦੇ ਫਾਦਰ ਦੀ ਅੱਖਾਂ 'ਚ ਸ਼ਾਇਦ ਡੈਮੇਜ ਸੀਗਾ, ਤਾਂ ਉਹਨਾਂ ਨੂੰ ਏਮਸ ਨੇ ਬਾਬਾ ਫਰੀਦ ਮੈਡੀਕਲ ਕਾਲਜ ਫਰੀਦਕੋਟ ਰੈਫਰ ਕਰਤਾ।
ਹੁਣ ਜੇ ਦੇਖਿਆ ਜਾਵੇ ਜਾਂਚ ਕਦੋਂ ਕੁ ਤੱਕ ਚੱਲ ਸਕਦੇ, ਕਦੋਂ ਤੱਕ ਆਪਾਂ ਫਰੈਸ਼ ਹੋ ਸਕਦੇ ਜੀ?
ਇਹ ਥੋੜ੍ਹਾ ਟਾਈਮ ਲੱਗੇਗਾ ਜੀ, because different type ਦੀ ਹੈ, ਇਹਦੇ 'ਚ ਕਾਫੀ ਸਪੈਸੀਫਿਕ ਪ੍ਰੋਫੈਸ਼ਨਲ ਟਾਈਪ ਦੀ ਇਨਵੈਸਟੀਗੇਸ਼ਨ ਦੀ ਲੋੜ ਹੈ। ਬਾਕੀ ਅਸੀਂ ਵੱਖ-ਵੱਖ ਜੋ ਵੀ ਸਾਡੇ ਇਹਦੇ 'ਚ ਇਨਵੋਲਵ ਹੋਣੇ ਚਾਹੀਦੇ, ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਜਾਂ ਫੋਰੈਂਸਿਕਸ, ਔਰ ਸਭ ਤੋਂ ਪਹਿਲਾਂ ਤਾਂ ਉਹਦਾ ਘਰ ਦੀ ਸੈਨੀਟਾਈਜੇਸ਼ਨ, ਇਹ ਸਾਰਾ ਕੁਝ ਚੱਲ ਰਿਹਾ ਔਰ ਇਹਦੇ 'ਚ ਅਸੀਂ ਸਪੈਸ਼ਲਾਈਜ਼ਡ ਅਫਸਰਾਂ ਦੀ ਪਰਸਨਲ ਸੁਪਰਵਿਜ਼ਨ ਲਾਈ ਹੋਈ ਹੈ।
ਜਿਵੇਂ ਅੱਜ ਕੱਲ੍ਹ ਦੇ ਬੱਚੇ ਆ ਜੀ, ਉਹ ਸੋਸ਼ਲ ਮੀਡੀਆ ਜ਼ਿਆਦਾ ਵਰਤਦੇ ਆ ਜਾਂ ਕੋਈ ਇਸ ਤਰ੍ਹਾਂ ਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਮਾਂ ਬਾਪ ਨੂੰ?
ਦੇਖੋ ਜੀ, ਇਹ ਵਾਲਾ ਇੱਕ ਤਾਂ ਸਾਡੇ ਸਾਰਿਆਂ ਲਈ ਇੱਕ ਲਾਈਵ ਐਗਜ਼ਾਮਪਲ ਹੀ ਹੈ ਕਿ ਸਾਡੇ ਬੱਚੇ ਜਾਂ ਤੁਹਾਡੇ ਬੱਚੇ ਵੀ ਸੋਸ਼ਲ ਮੀਡੀਆ ਦੇਖਦੇ ਹੈ, ਪਰ ਅਸੀਂ ਸ਼ਾਇਦ ਐਜ਼ ਪੇਰੈਂਟਸ ਨਹੀਂ ਸੋਚਦੇ ਕਿ ਸਾਡੇ ਬੱਚੇ ਕਿਸ ਹੱਦ ਤੱਕ ਕੀ ਦੇਖ ਰਹੇ ਹੈ। ਤੇ ਇੱਕ ਤਾਂ ਸਾਨੂੰ ਉਹਨਾਂ 'ਤੇ ਜ਼ਰੂਰ ਵਾਚ ਰੱਖਣੀ ਚਾਹੀਦੀ, ਉਹਨਾਂ ਦਾ ਟਾਈਮ ਪੀਰੀਅਡ ਲਿਮਿਟ ਰੱਖਣਾ ਚਾਹੀਦਾ ਹੈ ਔਰ ਜ਼ਰੂਰ ਦੇਖੋ ਕਿ ਤੁਹਾਡਾ ਬੱਚਾ ਦੇਖ ਕੀ ਰਿਹਾ, ਉਹਦੇ ਨਾਲ ਗੱਲਬਾਤ ਕਰੋ। ਇਸ ਪਾਰਟੀਕੂਲਰ ਕੇਸ 'ਚ ਤਾਂ ਲੱਗ ਰਿਹਾ ਕਿ ਉਹ ਇਕੱਲਾ ਹੀ ਬੈਠਾ ਰਹਿੰਦਾ ਸੀ ਔਰ ਉਹ ਕੀ ਕੀ ਦੇਖੀ ਗਿਆ ਕੋਈ ਇਮੈਜਿਨ ਹੀ ਨਹੀਂ ਕਰ ਸਕਦਾ ਸੀ। ਔਰ ਇੱਕ ਰਿਸਟ੍ਰੇਂਟ ਐਕਸਰਸਾਈਜ਼ ਕਰਨ ਦੀ ਬਹੁਤ ਲੋੜ ਹੈ। ਪੇਰੈਂਟਸ ਨੂੰ ਰੀਅਲ ਟੱਚ ਵੀ ਰੱਖਣਾ ਚਾਹੀਦਾ ਆਪਣੇ ਬੱਚਿਆਂ ਨਾਲ, ਇਹ ਨਹੀਂ ਕਿ ਉਹ ਸੋਸ਼ਲ ਮੀਡੀਆ ਦੀ ਦੁਨੀਆ 'ਚ ਹੀ ਗਾਇਬ ਹੋ ਜਾਏ।
Thank you.
Thank you.
ਇਹ ਸਨ ਐਸਐਸਪੀ ਸਾਹਿਬ ਅਮਨੀਤ ਕੌਂਡਲ ਜੀ, ਜਿਨ੍ਹਾਂ ਨੇ ਦੱਸਿਆ ਕਿ ਜਿਹੜੇ ਉੱਥੇ ਟੀਮਾਂ ਲੱਗੀਆਂ ਹੋਈਆਂ ਤੇ ਉਹ ਜਾਂਚ ਕਰ ਰਹੀਆਂ ਗਾ, ਕਿਉਂਕਿ ਇਹ ਲੰਮੇ ਸਮੇਂ ਤੋਂ ਜੇਕਰ ਦੇਖਿਆ ਜਾਵੇ ਇਹ ਬੱਚਾ ਜਿਹੜਾ ਅਲੱਗ ਹੀ ਰਹਿੰਦਾ ਸੀਗਾ, ਕਿਉਂਕਿ ਮਾਂ-ਬਾਪ ਨਾਲ ਇੰਨੀ ਗੱਲਬਾਤ ਨਹੀਂ ਕਰਦਾ ਸੀਗਾ ਤੇ ਉਹ ਜਿਹੜੇ ਕੈਮੀਕਲ ਲਏ ਸੀ ਉਹ ਵੀ ਖਤਰਨਾਕ ਸੀਗੇ ਤੇ ਉਹਨਾਂ ਦੀ ਜਿਹੜੀ ਲਗਾਤਾਰ ਜਾਂਚ ਕੀਤੀ ਜਾ ਰਹੀ ਹੈਗੀ। ਬਠਿੰਡਾ ਤੋਂ Ajit ਟੀਵੀ ਲਈ ਨਾਇਬ ਸਿੰਘ ਸਿੱਧੂ ਦੀ ਰਿਪੋਰਟ।
ਨਾਮ ਹੈ ਜੀ ਆਪਣਾ?
ਗੋਬਿੰਦ ਸਿੰਘ।
ਕਿਹੜਾ ਪਿੰਡ ਆਪਣਾ?
ਜੀਂਦਾ ਜੀ।
ਇਹ ਜਿਹੜੀ ਘਟਨਾ ਵਾਪਰੀ ਹੈ, ਪਰਿਵਾਰ ਕਿਹੋ ਜਿਹਾ ਸੀ, ਮੁੰਡੇ ਦਾ ਸੁਭਾਅ ਕਿਹੋ ਜਿਹਾ ਸੀ ਇਹ?
ਬਹੁਤ ਵਧੀਆ ਪਰਿਵਾਰ ਹੈ ਜੀ, ਹਾਲ ਤੱਕ ਕੋਈ ਸ਼ਿਕਾਇਤ ਨਹੀਂ ਇਹਨਾਂ ਦੀ ਜੀ।
ਹਾਂ।
ਤੇ ਮੁੰਡਾ ਵੀ ਬਹੁਤ ਨਰਮ ਸੁਭਾਅ ਦਾ ਸੀਗਾ, ਬਸ ਆਪਦੇ ਕੰਮ ਨਾਲ ਮਤਲਬ ਰੱਖਦਾ ਸੀਗਾ, ਕੋਈ ਐ ਨਹੀਂ ਸੀਗਾ ਵੀ ਲੋਫਰ ਜਿਹਾ ਨਹੀਂ ਸੀਗਾ, ਵਧੀਆ ਪੜ੍ਹਦਾ ਸੀ, ਚੰਗੇ ਨੰਬਰ ਲਏ ਆ ਜੀ ਉਹਨਾਂ ਨੇ ਪਲੱਸ 2 ਚੋਂ।
ਕਿੰਨਾ ਕੁ ਮਾਹੌਲ ਕਿਵੇਂ ਆ, ਜਿਵੇਂ ਹੁਣ ਇਹ ਘਟਨਾ ਵਾਪਰੀ ਆ, ਵਾਰ-ਵਾਰ ਪੁਲਿਸ ਆਉਂਦਾ, ਮੀਡੀਆ ਆਉਂਦਾ, ਕਿਸ ਤਰ੍ਹਾਂ ਦਾ ਮਾਹੌਲ ਲੱਗਦਾ?
ਪਹਿਲਾਂ ਤਾਂ ਜੀ ਪਹਿਲੇ ਦਿਨ ਤਾਂ ਡਰ ਜਿਹਾ ਲੱਗਾ ਸੀ, ਦਹਿਸ਼ਤ ਸੀ, ਉਦੋਂ ਬਾਅਦ ਤਾਂ ਫਿਰ ਕੋਈ ਇੰਨਾ ਖਾਸ ਨਹੀਂ ਲੱਗਿਆ ਜੀ। ਮੁੜ ਕੇ ਤਾਂ ਕੰਟਰੋਲ ਕਰ ਲਿਆ ਜੀ ਪੁਲਿਸ ਵਾਲਿਆਂ ਨੇ ਸਾਰਾ ਕੁਛ।
ਕਹਿੰਦੇ ਛੋਟੇ ਛੋਟੇ ਬਲਾਸਟ ਹੋਏ ਆ, ਸਾਨੂੰ ਪੁਲਿਸ ਅਧਿਕਾਰੀਆਂ ਨੇ ਵੀ ਦੱਸਿਆ, ਹਾਲਾਂਕਿ ਉਹ ਕਹਿੰਦੇ ਵੀ ਜਿਹੜੇ ਖਤਮ ਕਰਦੇ ਸੀ ਉਹ ਜਿਹੜੀ ਕੈਮੀਕਲ ਸੀ ਉਹਦੇ ਕਾਰਨ ਹੋਇਆ।
ਹਾਂ ਜੀ, ਹਾਂਜੀ।
ਕਿੰਨਾ ਕੁ ਧਮਾਕਾ ਹੋਇਆ, ਲੱਗਿਆ ਕੁਝ ਪਤਾ?
ਹਾਂ, ਛੋਟਾ ਜਿਹਾ ਹੋਇਆ ਸੀਗਾ ਜੀ, ਛੋਟਾ ਹੀ ਹੋਇਆ ਸੀ ਅੱਜ ਤਾਂ ਜੀ।
ਛੋਟਾ ਹੈ ਜੀ, ਛੋਟੇ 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 ਛੋਟੇ
ਹੂੰ।
ਹਾਂ ਜੀ।
ਆਮ ਹੀ ਹੋਏ ਜੀ।
ਮਤਲਬ ਡਰ ਤਾਂ ਨਹੀਂ ਲੱਗਿਆ, ਲੱਗਦਾ ਨਹੀਂ?
ਨਾ ਜੀ, ਨਾ ਜੀ, ਨਹੀਂ ਜੀ।
ਨਹੀਂ ਨਹੀਂ ਨਹੀਂ।
ਹੂੰ
ਨਹੀਂ।
ਪਰਿਵਾਰ ਚ ਕੌਣ ਕੌਣ ਹੈ, ਕੁਝ ਪਤਾ ਹੈ ਇਹਨਾਂ ਦੇ?
ਇਹ ਪਰਿਵਾਰ ਦੇ ਇੱਕ ਮੁੰਡਾ ਜੀ, ਇੱਕ ਉਹਦੇ ਮਾਂ ਬਾਪ, ਬਸ ਦੋ ਹੀ, ਤਿੰਨੇ ਜੀ ਹੈ ਜੀ।
ਹੂੰ
ਬਸ ਤਿੰਨ ਜੀ ਹੈ।
ਹਾਂਜੀ।
ਤੇ ਪਿਤਾ ਜੀ ਕੀ ਕੰਮ ਕਰਦੇ ਇਹਦੇ?
ਪਿਤਾ ਜੀ ਖੇਤੀਬਾੜੀ ਕਰਦੇ ਆ ਜੀ।
ਕਿੰਨੇ ਕੇ ਸੱਟਾ ਸੁੱਟਾ ਵੀ ਲੱਗੀ ਇਹਨਾਂ ਦੇ ਦੱਸਿਆ ਜਾ ਰਿਹਾ ਹੈਗਾ ਜਦੋਂ ਇਹ ਹੋਇਆ?
ਹਾਂ ਜੀ, ਉਹਦੇ ਨਿਗਾਹ ਡੈਮੇਜ ਹੋ ਗਈ ਸੀਗੀ ਉਦੋਂ ਤਾਂ ਮੌਕੇ ਤੇ, ਤਾਂ ਮੁੜ ਕੇ ਨਿਗਾਹ ਇੱਕ ਅੱਖ ਤੋਂ ਕਹਿੰਦੇ ਆ ਗਈ ਹੈ ਜੀ ਸੁੰਨ ਚ।
ਹੂੰ ਹੂੰ ਹੂੰ।
ਕਿੰਨੀ ਕੀ ਫੋਰਸ ਆਈ ਇੱਥੇ ਉਹਨੇ, ਕੀ ਸਥਿਤੀ ਕੀ ਹੈ ਇਸ ਪਿੰਡ ਦੀ, ਜਿਹੜੀ ਆ ਘਰ ਪੰਜ ਛੇ ਘਰ ਹੈ ਟਾਣੀ ਦੇ?
ਹੁਣ ਵੀ ਜਾਂਚ ਚੱਲ ਰਹੀ ਆ, ਤੁਹਾਡੀ ਪਿੰਡ ਵਾਲਿਆਂ ਦੀ ਕਿਸੇ ਗੱਲਬਾਤ ਹੋਈ ਅਧਿਕਾਰੀ ਨਾਲ ਵੀ ਯਾਰ ਕਿੰਨੀ ਕੁ ਦੇਰ ਚੱਲੂਗਾ ਇਹ ਕੰਮ?
ਬਸ ਕੱਲ੍ਹ ਨੂੰ ਕਹਿੰਦੇ ਜੀ ਨਿਬੇੜ ਦਿਆਂਗੇ ਜੀ।
ਕੱਲ ਨੂੰ ਖਤਮ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਹੈ, thank you.
ਤੇ ਕਿਹੜਾ ਪਿੰਡ ਆ?
ਜੀਂਦਾ ਜੀ।
ਨਾਮ ਕੀ ਆ ਤੁਹਾਡਾ?
ਗੁਰਜੰਟ ਸਿੰਘ ਜੀ।
ਇਹ ਜਿਹੜੀ ਘਟਨਾ ਵਾਪਰੀ ਆ, ਇਹ ਮੁੰਡੇ ਦਾ ਸੁਭਾਅ ਕਿਹੋ ਜਿਹਾ ਸੀ, ਇਹ ਲੱਗਦਾ ਕਿਉਂ, ਕਿਵੇਂ ਕਿਵੇਂ ਪਰਿਵਾਰ ਆ ਇਹ?
ਪਰਿਵਾਰ ਕਿਵੇਂ ਸੀ?
ਇਹ ਬਹੁਤ ਚੰਗਾ ਜੀ, ਬੜਾ ਚੰਗਾ ਜਵਾਕ ਨਾ, ਸੁਭਾਅ ਦਾ ਬੜਾ ਚੰਗਾ ਸੀ।
ਅੱਛਾ, ਕੀ ਲੱਗਦਾ ਫਿਰ ਇਹ ਕਿਵੇਂ ਮਤਲਬ ਇਸ ਤਰ੍ਹਾਂ ਦੀ ਘਟਨਾ ਵਾਪਰ ਗਈ?
ਇਹ ਕੋਈ ਪਤਾ ਨਹੀਂ ਜੀ ਸਾਨੂੰ ਤਾਂ ਇਸ ਗੱਲ ਬਾਰੇ, ਸਾਡਾ ਨਾ ਉਹ ਮੁੰਡਾ ਬੜਾ ਚੰਗਾ ਸੀ।
ਅੱਛਾ, ਸੁਭਾਅ ਸੁਭੂਅ ਚੰਗਾ ਸੀਗਾ?
ਹਾਂ, ਬੜਾ ਚੰਗਾ, ਚੰਗੇ ਨਰਮ ਬੜਾ ਹੀ ਸੁਭਾਅ ਸੀ।
ਅੱਛਾ, ਕਿਸੇ ਨਾਲ ਨਹੀਂ ਮਤਲਬ ਇਹ ਬੋਲਦਾ ਚੱਲਦਾ ਜਾਂ ਲੜਾਈ ਝਗੜਾ ਕਦੇ ਨਹੀਂ?
ਨਾ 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 ਜੀ, ਇੰਨੇ ਵਾਲਾ ਕਿੱਥੇ ਸੀ ਜੀ, ਨਰਮ ਭਲਾ ਜੀ ਜਵਾਕ।
ਹੂੰ।